ਹਾਂਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? Chahal Canadian YouTube channel 'ਚ ਤੁਹਾਡਾ ਸਵਾਗਤ ਹੈ। ਅਤੇ ਅੱਜ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਉਹ ਹੈ ਕਿ ਲੋਕ ਕਾਫੀ ਡਰੇ ਹੋਏ ਨੇ, ਕਿਉਂਕਿ ਨਿਊਜ਼ ਸੋਸ਼ਲ ਮੀਡੀਆ 'ਤੇ, ਨਿਊਜ਼ ਚੈਨਲਾਂ 'ਤੇ ਇਹੀ ਸੁਣਦੇ ਆ ਰਹੇ ਹਾਂ ਕਿ ਲੋਕਾਂ ਨੂੰ ਤਾਂ ਡਿਪੋਰਟ ਕੀਤਾ ਜਾ ਰਿਹਾ ਜਿਹੜੇ ਵੀ ਵਿਜ਼ਟਰ ਵੀਜ਼ੇ 'ਤੇ ਜਾ ਰਹੇ ਨੇ ਜਾਂ ਵਰਕ ਪਰਮਿਟ 'ਤੇ ਜਾ ਰਹੇ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾਂਦਾ ਜਾਂ ਫਿਰ ਉਹਨਾਂ ਦੇ refugee case ਲੱਗ ਰਹੇ ਨੇ। ਅਤੇ ਸਾਰੀ ਕਿੱਥੋਂ ਤੱਕ ਕਲੀਅਰਟੀ ਹੈ, ਕੀ ਕੀ ਹੈ, ਮੇਰਾ ਜਿੰਨਾ ਐਕਸਪੀਰੀਅੰਸ ਹੈ ਉਹ ਤਾਂ ਅੱਜ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ, ਕਿਉਂਕਿ ਮੈਨੂੰ ਇੱਥੇ ਆਇਆਂ ਨੂੰ ਇੱਕ ਮਹੀਨਾ ਹੋ ਚੁੱਕਿਆ ਅਤੇ ਮੈਂ ਇਮੀਗ੍ਰੇਸ਼ਨ ਵਾਲਿਆਂ ਨਾਲ ਕੀ ਕੀ ਫੇਸ ਕੀਤਾ ਤੁਹਾਨੂੰ ਸਾਰਾ ਕੁਝ ਦੱਸਾਂਗਾ, ਕੀ ਕੀ ਸਵਾਲ ਪੁੱਛਦੇ ਨੇ ਅਤੇ ਤੁਹਾਨੂੰ ਵੀ ਕਿੱਦਾਂ ਫੇਸ ਕਰਨਾ ਚਾਹੀਦਾ। ਘਬਰਾਉਣ ਦੀ ਬਿਲਕੁਲ ਲੋੜ ਨਹੀਂ, ਉਹ ਸਾਰੀ ਇਸ ਵੀਡੀਓ 'ਚ ਮੈਂ ਤੁਹਾਨੂੰ ਕਲੀਅਰ ਕਰ ਦਾਂਗਾ। ਹਾਂਜੀ, ਆਪਾਂ ਜੇ ਅੱਜ ਮੁੱਦੇ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਜਦੋਂ ਤੁਸੀਂ ਆਪਣੇ ਦਿੱਲੀ ਤੋਂ ਫਲਾਈਟ ਲੈਂਦੇ ਹੋ, ਚਾਹੇ ਡਾਇਰੈਕਟ ਫਲਾਈਟ ਲੈਂਦੇ ਹੋ, ਚਾਹੇ ਇਨਡਾਇਰੈਕਟ ਫਲਾਈਟ ਲੈਂਦੇ ਹੋ। ਮੈਂ ਇਨਡਾਇਰੈਕਟ ਫਲਾਈਟ ਲੈਤੀ ਸੀ, ਮੈਂ ਬਾਏ ਪੈਰਿਸ ਆਇਆ ਸੀ ਅਤੇ ਮੇਰੀ ਉੱਥੇ 3 ਘੰਟੇ ਦੀ ਸਟੇਅ ਸੀ ਅਤੇ ਮੈਂ ਪੈਰਿਸ ਥਰੂ ਇੱਥੇ ਕੈਨੇਡਾ ਦੇ ਵਿੱਚ ਆਇਆ। ਮੌਂਟਰੀਅਲ ਦੇ ਵਿੱਚ ਮੈਂ ਉਤਰਿਆ, ਮੌਂਟਰੀਅਲ ਤੋਂ ਅੱਗੇ ਮੇਰੀ ਵਿਨੀਪੈਗ ਦੀ ਫਲਾਈਟ ਸੀ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਤੁਸੀਂ ਏਅਰਪੋਰਟ ਦੇ ਅੰਦਰ ਐਂਟਰ ਕਰੋਗੇ, ਸਭ ਤੋਂ ਪਹਿਲਾਂ ਤੁਹਾਨੂੰ ਬੋਰਡਿੰਗ ਪਾਸ ਮਿਲੂਗਾ। ਬੋਰਡਿੰਗ ਪਾਸ ਮਿਲੂਗਾ, ਤੁਸੀਂ ਉੱਥੇ ਆਪਣੇ ਲਗੇਜ ਬੈਗ ਨੇ ਜਿਹੜੇ ਉਹ ਚੈੱਕ ਕਰਾਓਗੇ। ਲਗੇਜ ਬੈਗ ਨੇ ਜਿਹੜੇ ਉਹ, ਜਦੋਂ ਤੁਸੀਂ ਲਗੇਜ ਬੈਗ ਚੈੱਕ ਕਰਾਓਗੇ, ਉਹਦੇ ਵਿੱਚ 1-1.5 ਕਿੱਲੋ weight ਵੱਧ ਵੀ ਆ ਗਿਆ ਤਾਂ ਤੁਹਾਨੂੰ ਉੱਥੇ ਹੀ ਨਰਵਸ ਹੋਣ ਦੀ ਲੋੜ ਨਹੀਂ ਕਿ ਮੇਰਾ ਤਾਂ 1 ਕਿੱਲੋ weight ਵੱਧ ਗਿਆ। ਕਈ ਲੋਕ ਤਾਂ ਉੱਥੇ ਹੀ ਘਬਰਾਉਣ ਲੱਗ ਜਾਂਦੇ ਨੇ, ਕਿਉਂਕਿ ਮੇਰਾ ਵੀ 1-1.5 ਕਿੱਲੋ ਵਧਿਆ ਸੀ। ਉਹ ਕਹਿੰਦੇ ਸੀ, ਮੈਂ ਉਹਨਾਂ ਨੂੰ ਤੁਰੰਤ ਬੋਲਿਆ ਕਿ ਮੈਂ ਕੱਢ ਸਕ ਕੇ ਕੱਢ ਲੈਂਦਾ ਜੇ ਐਕਸਟਰਾ ਲੱਗਦਾ, don't worry. ਮੈਂ ਸਿੱਧਾ ਬੋਲਿਆ ਉਹਨਾਂ ਨੂੰ ਕਿ ਮੈਂ ਕੱਢ ਲੈਂਦਾ ਜੇ ਐਕਸਟਰਾ ਲੱਗਦਾ। ਉਹ ਕਹਿੰਦੇ ਨਹੀਂ, you can go. ਮੈਨੂੰ ਉਹਨਾਂ ਨੇ ਮੇਰੇ ਲਗੇਜ ਬੈਗ ਸਿੱਧੇ ਚਲੇ ਗਏ। ਜਿਹੜਾ ਮੇਰਾ 7 ਕਿੱਲੋ ਦਾ ਟਰੋਲੀ ਬੈਗ ਸੀ, ਉਹ ਮੈਂ ਆਪਣੇ ਹੱਥ 'ਚ ਆਪਣਾ ਕੈਰੀ ਕੀਤਾ ਹੋਇਆ ਸੀ। ਅਤੇ ਹਾਂਜੀ, ਫਿਰ ਆਪਣਾ ਨੈਕਸਟ ਸਟੈਪ ਜਿਹੜਾ ਆ ਜਾਂਦਾ ਮੇਨ, ਉਹ ਆ ਜਾਂਦਾ ਇਮੀਗ੍ਰੇਸ਼ਨ ਅਫਸਰ ਦਾ। ਜਦੋਂ ਆਪਾਂ ਬੈਗ ਆਪਣੇ ਲਗੇਜ ਵਾਲੇ ਚਲੇ ਜਾਂਦੇ ਨੇ ਤਾਂ ਆਪਾਂ ਨੂੰ ਅੱਗੇ ਭੇਜ ਦਿੱਤਾ ਜਾਂਦਾ। ਅੱਗੇ ਆਪਣੀ ਰੋ 'ਚ ਜਿਹੜੀ 'ਚ ਵੀ ਤੁਸੀਂ ਆਫਿਸਰ ਕੋਲ ਜਾਣਾ, ਬੇਫਿਕਰ ਹੋ ਕੇ ਜਾਇਓ। ਸਭ ਤੋਂ ਪਹਿਲਾਂ ਤਾਂ ਜਿਹੜੇ ਤੁਸੀਂ ਆਪਣੇ ਪਰਮਾਤਮਾ ਨੂੰ ਮੰਨਦੇ ਹੋ, ਜਿਹਨੂੰ ਵੀ ਤੁਸੀਂ ਨਾਮ ਲੈਂਦੇ ਹੋ, ਨਾਮ ਲੈ ਕੇ ਅੱਗੇ ਚੱਲ ਪਓ ਅਤੇ ਡਰਨ ਦੀ ਬਿਲਕੁਲ ਲੋੜ ਨਹੀਂ। ਚਾਹੇ ਤੁਸੀਂ ਇੱਕ, ਚਾਹੇ ਤੁਸੀਂ ਪੰਜ ਪੜ੍ਹੇ ਹੋਏ ਹੋ, ਤਾਂ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜੇ ਤੁਹਾਡੇ ਕੋਲ ਜੈਨੂਅਨ ਵੀਜ਼ਾ ਆਇਆ, ਜੈਨੂਅਨ ਡਾਕੂਮੈਂਟਸ ਨੇ, ਤਾਂ ਬਿਲਕੁਲ ਡਰਨ ਦੀ ਲੋੜ ਨਹੀਂ। ਜੇ 1-2% ਉਹ ਵੀ ਤੁਹਾਨੂੰ ਦੱਸਾਂਗੇ ਕਿੱਦਾਂ ਤੁਸੀਂ ਆਪਣਾ ਹੈਂਡਲ ਕਰ ਸਕਦੇ ਹੋ। ਤੁਸੀਂ ਅੱਗੇ ਜਾਓਗੇ ਇਮੀਗ੍ਰੇਸ਼ਨ ਅਫਸਰ ਕੋਲੇ ਤਾਂ ਉਹ ਤੁਹਾਡੇ ਤੋਂ ਪਾਸਪੋਰਟ ਮੰਗੇਗਾ। ਜੇ ਤੁਹਾਡੇ ਕੋਲ ਵਰਕ ਪਰਮਿਟ ਆ ਤਾਂ ਉਹਦਾ ਜਿਹੜਾ ਇੰਸਟਰਕਸ਼ਨ ਲੈਟਰ ਆਇਆ ਹੁੰਦਾ, ਮਤਲਬ ਇੰਟਰੋਡਕਸ਼ਨ ਲੈਟਰ ਆਇਆ ਹੁੰਦਾ, ਇੰਟਰੋਡਕਸ਼ਨ ਲੈਟਰ ਤੁਹਾਡੇ ਤੋਂ ਉਹ ਲਵੇਗਾ, ਕਿਉਂਕਿ ਵਰਕ ਪਰਮਿਟ ਤੁਹਾਨੂੰ ਜਿੱਥੇ ਤੁਸੀਂ ਕੈਨੇਡਾ ਲੈਂਡ ਕਰੋਗੇ, ਜਿੱਥੇ ਵੀ ਏਅਰਪੋਰਟ 'ਤੇ ਉਤਰੋਗੇ, ਉੱਥੇ ਤੁਹਾਡੇ ਤੋਂ ਇਮੀਗ੍ਰੇਸ਼ਨ ਵਾਲੇ ਉੱਥੇ ਤੁਹਾਨੂੰ ਵਰਕ ਪਰਮਿਟ ਦੇਣਗੇ। ਸਟੱਡੀ ਪਰਮਿਟ ਵਾਲੇ ਵੀ ਸਟੱਡੀ ਪਰਮਿਟ ਮਿਲਦਾ। ਅਤੇ ਤੁਹਾਨੂੰ ਜੋ ਵੀ ਐਪਲੀਕੇਸ਼ਨ ਨੰਬਰ ਤੁਹਾਨੂੰ ਨਾਲ ਮਿਲਿਆ, ਉਹ ਆਪਣੇ ਡਾਕੂਮੈਂਟਸ ਕੈਰੀ ਜ਼ਰੂਰ ਕਰਕੇ ਲੈ ਕੇ ਜਾਇਓ, ਕੋਈ ਵੀ ਡਾਕੂਮੈਂਟ ਮਿਸ ਨਾ ਹੋਵੇ। ਅਤੇ ਜਦੋਂ ਇਮੀਗ੍ਰੇਸ਼ਨ ਵਾਲਾ ਪੁੱਛੂਗਾ, ਤੁਹਾਨੂੰ ਉਸ ਡਾਕੂਮੈਂਟਸ ਉੱਥੇ ਦੇਣੇ ਪੈਣਗੇ। ਚਾਹੇ ਉਹ ਤੁਹਾਡੇ ਤੋਂ ਬਾਇਓਮੈਟਰਿਕ ਵੀ ਮੰਗ ਸਕਦਾ, ਮੈਡੀਕਲ ਵੀ ਮੰਗ ਸਕਦਾ, ਉਹਦੀ ਜ਼ਿੰਮੇਵਾਰੀ ਹੈ। ਮੈਥੋਂ ਉਹਨੇ ਕੋਈ ਬਾਇਓਮੈਟਰਿਕ ਨਹੀਂ ਮੰਗੇ, ਕੋਈ ਮੈਡੀਕਲ ਨਹੀਂ ਮੰਗਿਆ, ਮੈਥੋਂ ਸਿਰਫ ਇੰਟਰੋਡਕਸ਼ਨ ਲੈਟਰ ਅਤੇ ਪਾਸਪੋਰਟ ਉਹਨੇ ਮੈਂ ਦਿਖਾ ਤਾ ਅਤੇ ਇੱਕ ਮੇਰਾ ਆਪਣਾ ਬੋਰਡਿੰਗ ਪਾਸ ਲੱਗਿਆ। ਤਿੰਨ ਉਹਨੇ ਡਾਕੂਮੈਂਟ ਮੈਂ ਦਿਖਾਏ ਸੀ। ਮੈਨੂੰ ਜਾਣ ਸਾਰ ਬੋਲਿਆ, "Hi, hello, how are you, sir?" ਮੈਂ ਤਿੰਨ ਵਰਡ ਸਿੱਖੇ ਸਿੱਖੇ ਲਾ ਲਓ ਜਾਂ ਤੁਸੀਂ ਬੋਲ ਸਕਦੇ ਹੋ, ਜਾਂ ਤੁਸੀਂ ਪੰਜ ਪੜ੍ਹੇ ਹੋ, ਆਹ ਤਿੰਨ ਸਿੱਖ ਲਓ, ਹਾਏ ਜਾਂ ਹੈਲੋ ਕਹਿਣਾ ਸਿੱਖ ਲਓ। ਜਾਣ ਸਾਰ ਤੁਸੀਂ ਇਮੀਗ੍ਰੇਸ਼ਨ ਅਫਸਰ ਨੂੰ ਜੀ ਜ਼ਰੂਰ ਬੋਲਣਾ ਹਾਏ ਜਾਂ ਹੈਲੋ।
ਹੈਲੋ ਸਰ ਬੋਲ ਦਿਓ। ਇਹਦੇ ਨਾਲ ਹੀ ਥੋੜ੍ਹਾ ਜਿਹਾ ਕੌਨਫੀਡੈਂਸ ਬੂਸਟ ਹੁੰਦਾ ਅਤੇ ਅਗਲੇ ਦਾ ਵੀ ਕੌਨਫੀਡੈਂਸ ਬੂਸਟ ਹੁੰਦਾ ਕਿ ਬੰਦਾ ਵਾਕਈ ਜੈਨੂਅਨ ਹੈ। ਤੁਸੀਂ ਅੱਗੇ ਗੱਲ ਕਰੋਗੇ, ਤੁਹਾਡਾ ਪਾਸਪੋਰਟ ਦੇਖੇਗਾ, ਤੁਹਾਨੂੰ ਪੁੱਛੇਗਾ ਕਿ ਤੁਸੀਂ ਕਿਹੜੇ ਬੇਸ 'ਤੇ ਜਾ ਰਹੇ ਹੋ। ਮੈਨੂੰ ਪੁੱਛਿਆ ਸੀ ਜਿਵੇਂ ਤੁਸੀਂ ਮੈਂ ਕਿਸ ਬੇਸ 'ਤੇ, ਮੈਂ ਕਿਹਾ ਵਰਕ ਪਰਮਿਟ 'ਤੇ ਜਾ ਰਿਹਾ। ਤਾਂ ਉਹਨੇ ਨੈਕਸਟ ਸਵਾਲ ਹੀ ਨਹੀਂ ਪੁੱਛਿਆ ਮੇਰੇ ਤੋਂ। ਤੁਹਾਡੇ ਤੋਂ ਪੁੱਛ ਸਕਦਾ ਕਿ ਕਿਹੜਾ ਵਰਕ ਪਰਮਿਟ 'ਤੇ ਜਾ ਰਹੇ ਹੋ ਅਤੇ ਕਿਹਦੇ ਕੋਲ ਜਾ ਰਹੇ ਹੋ, ਕਿੰਨੇ ਟਾਈਮ ਲਈ ਜਾ ਰਹੇ ਹੋ। ਹਾਂ, ਇੱਕ ਗੱਲ ਨੋਟ ਰੱਖਿਓ, ਪਾਸਪੋਰਟ 'ਤੇ ਤੁਸੀਂ ਤੁਹਾਡਾ ਵੀਜ਼ਾ ਜਿਹੜਾ ਮੰਨ ਲਓ ਸਟੈਂਪ ਲੱਗੀ ਆ, ਕਿੰਨੇ ਚਿਰ ਤੋਂ ਕਿੰਨੇ ਚਿਰ ਤੱਕ ਲੱਗੀ ਹੋਈ ਹੈ, ਕਿਉਂਕਿ ਅੱਗੇ ਜਿਹੜਾ ਵਰਕ ਪਰਮਿਟ ਮਿਲਣਾ ਉਹ ਤਾਂ ਜਾਂ ਕੋਈ ਵੀ ਪਰਮਿਟ ਮਿਲਣਾ ਉਨੀ ਡੇਟ ਤੋਂ ਹੀ ਮਿਲਣਾ। ਪਰ ਤੁਸੀਂ ਇੱਥੇ ਜਾ ਕੇ ਜਿਹੜਾ ਵਰਕ ਉਹ ਪੁੱਛ ਸਕਦੇ ਨੇ ਕਈ ਵਾਰ ਕਿ ਕਿੰਨੀ ਡੇਟ ਦਾ ਤੁਹਾਨੂੰ ਵੀਜ਼ਾ ਮਿਲਿਆ, ਤਾਂ ਤੁਸੀਂ ਡੇਟ ਐਗਜ਼ੈਕਟ ਨਹੀਂ ਯਾਦ ਕਰਕੇ ਬੋਲਣੀ ਕਿ 7 ਜੁਲਾਈ, 8 ਜੁਲਾਈ ਜਾਂ ਆਪਣਾ ਐਗਜ਼ੈਕਟ ਡੇਟ ਨਹੀਂ, ਤੁਸੀਂ ਮੰਥ ਹੀ ਮੰਥ ਬੋਲਣਾ ਓਨਲੀ। ਮੇਰਾ ਵੀ ਜੁਲਾਈ ਤੋਂ ਲੈ ਕੇ ਇੰਨੀ ਜੁਲਾਈ ਤੱਕ ਮੇਰਾ ਵੀਜ਼ਾ ਹੈ। ਈਅਰ ਬੋਲਣਾ, ਜੁਲਾਈ ਅਤੇ ਮੰਥ ਅਤੇ ਈਅਰ ਬੋਲਣਾ, ਤੁਸੀਂ ਡੇਟ ਨਹੀਂ ਬੋਲਣੀ, ਕਿਉਂਕਿ ਡੇਟ ਉਹਨਾਂ ਨੂੰ ਲੱਗਦਾ ਕਿ ਰੱਟਾ ਲਾਇਆ ਹੋਇਆ ਅਤੇ ਫਿਰ ਉਹ ਸ਼ੱਕ ਕਰਨ ਲੱਗ ਜਾਂਦੇ ਨੇ। ਇਸ ਕਰਕੇ ਜਦੋਂ ਵੀ ਪੁੱਛਣ ਵੀ ਕਿੰਨੇ ਮੰਥ ਦਾ ਲੱਗਿਆ, ਤਾਂ ਤੁਸੀਂ ਦੱਸ ਸਕਦੇ ਹੋ ਜਾਂ ਸਿੱਧਾ ਕਹਿ ਸਕਦੇ ਹੋ ਮੇਰਾ 2 ਈਅਰ ਦਾ ਲੱਗਿਆ, ਮੇਰਾ 1 ਈਅਰ ਦਾ ਲੱਗਿਆ, ਠੀਕ ਹੈ। ਜੇ ਕਿੱਥੇ ਉਹ ਪੁੱਛ ਸਕਦੇ ਦਿੱਲੀ ਇਮੀਗ੍ਰੇਸ਼ਨ, ਇਹ ਵੀ ਪੁੱਛ ਸਕਦੇ ਕਿੱਥੇ ਰਹੋਗੇ, ਤਾਂ ਤੁਸੀਂ ਕਹਿ ਸਕਦੇ ਹੋ ਮੈਂ ਹੋਟਲ 'ਚ ਰਹਿ ਸਕਦਾ। ਜੇ ਤੁਹਾਡੇ ਕੋਲ ਟਿਕਟ ਹੋਟਲ ਵਾਸਤੇ ਤਾਂ ਉਹ ਦਿਖਾ ਸਕਦੇ ਹੋ, ਨਹੀਂ ਤੁਸੀਂ ਫਰੈਂਡ ਦੀ ਜੋ ਵੀ ਜਿੱਥੇ ਰਹਿਣਾ ਉਹ ਤੁਸੀਂ ਦੱਸ ਸਕਦੇ ਹੋ। ਤੁਹਾਨੂੰ ਮਤਲਬ ਆਪਦੇ ਬਾਰੇ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ, ਤੁਹਾਡੇ ਪਾਸਪੋਰਟ ਬਾਰੇ, ਤੁਹਾਡੇ ਬਾਇਓਮੈਟ੍ਰਿਕਸ ਬਾਰੇ, ਤੁਸੀਂ ਕਦੋਂ ਤੁਸੀਂ ਬਾਇਓਮੈਟ੍ਰਿਕਸ ਆਏ, ਤੁਹਾਡੇ ਮੈਡੀਕਲ ਕਦੋਂ ਆਇਆ ਅਤੇ ਤੁਹਾਨੂੰ ਇੰਟਰੋਡਕਸ਼ਨ ਲੈਟਰ ਕਦੋਂ ਮਿਲਿਆ। ਇਹ ਜਾਣਕਾਰੀ ਤੁਹਾਨੂੰ ਮਿਲਣੀ ਜ਼ਰੂਰੀ ਯਾਦ ਹੋਣੀ ਚਾਹੀਦੀ ਹੈ, ਯਾਦ ਰੱਖਣਾ ਅਤੇ ਤੁਸੀਂ ਉੱਥੋਂ ਬਿਲਕੁਲ ਫਰੀ ਹੋਏ। ਮੈਨੂੰ ਸਿਰਫ ਉਹਨੇ ਦੋ ਹੀ ਸਵਾਲ ਪੁੱਛੇ ਸੀ ਕਿ ਵਰਕ ਪਰਮਿਟ ਅਤੇ ਮੈਂ ਕਿਹੜੇ ਪਰਮਿਟ 'ਤੇ, ਮੈਂ ਕਿਹਾ ਵਰਕ ਪਰਮਿਟ 'ਤੇ ਆਇਆ। ਉਹਨੇ ਦੂਜਾ ਤੀਜਾ ਸਵਾਲ ਹੋਰ ਕੋਈ ਪੁੱਛਿਆ ਨਹੀਂ, ਸਿੱਧਾ ਮੈਨੂੰ ਕਹਿੰਦੇ ਤੁਸੀਂ ਜਾਓ ਆਪਣੇ ਇੰਨੇ ਨੰਬਰ ਗੇਟ 'ਤੇ ਜਾਓ। ਮੈਂ ਉਦੋਂ ਇੱਕ ਆਪਣੇ ਜਿਹੜਾ ਗੇਟ ਹੈ ਜਿੱਥੋਂ ਤੁਸੀਂ ਆਪਣੀ ਫਲਾਈਟ ਲੈਣੀ ਹੈ ਉੱਥੇ ਤੁਸੀਂ ਜਾਓਗੇ। ਨੈਕਸਟ ਸਫ਼ਰ ਤੁਹਾਡਾ ਆ ਜਾਂਦਾ ਫਲਾਈਟ ਦਾ। ਜੇ ਤੁਸੀਂ ਸਟੇਅ ਕੀਤਾ ਹੋਇਆ ਵਿੱਚ ਤਾਂ ਤੁਹਾਨੂੰ ਬਿਲਕੁਲ ਡਰਨ ਦੀ ਲੋੜ ਨਹੀਂ। ਕਈ ਲੋਕ ਡਰਦੇ ਲੈਂਦੇ ਨੇ ਕਿ ਯਾਰ ਮੈਂ ਸਟੇਅ ਨਹੀਂ ਕਰਨਾ, ਮੈਂ ਡਾਇਰੈਕਟ ਲੈਣੀ ਹੈ, ਮੈਂ ਇੱਦਾਂ, ਮੈਨੂੰ ਤਾਂ ਕੋਈ ਚੱਕਰ ਨਹੀਂ, ਮੈਂ ਸਟੇਅ ਕਰਕੇ ਗਿਆ ਸੀ, ਕਿਉਂਕਿ 21 ਘੰਟੇ ਦੀ ਡਾਇਰੈਕਟ ਫਲਾਈਟ ਸੀ ਅਤੇ ਇਨਡਾਇਰੈਕਟ ਫਲਾਈਟ ਮੇਰੀ 27 ਘੰਟੇ ਦੀ, 6 ਘੰਟੇ ਦਾ ਫਰਕ ਸੀ। ਉੱਪਰੋਂ ਮੈਨੂੰ 35,000 ਬਚਦਾ ਸੀ ਅਤੇ ਮੈਂ ਸਿੱਧੀ ਪੈਰਿਸ ਵਾਲੀ ਚੂਜ਼ ਕਰੀ ਅਤੇ ਮੈਂ ਪੈਰਿਸ ਉਤਰਿਆ। ਉੱਥੇ ਉਹਨੇ ਮੈਨੂੰ ਇਮੀਗ੍ਰੇਸ਼ਨ ਵਾਲੇ ਨੇ ਪੈਰਿਸ ਵਾਲਿਆਂ ਨੇ ਤਾਂ ਕੁਛ ਪੁੱਛਿਆ ਹੀ ਨਹੀਂ, ਕੁਛ ਵੀ ਨਹੀਂ ਪੁੱਛਿਆ। ਉਹਨਾਂ ਨੇ ਕੀ ਪੁੱਛਣਾ, ਬੋਰਡਿੰਗ ਪਾਸ ਦੇਖਿਆ, ਮੈਨੂੰ ਕਹਿੰਦੇ ਵਰਕ ਪਰਮਿਟ, ਬਸ ਆਹੀ ਪੁੱਛਿਆ, ਸਿੱਧਾ ਚਲਾ ਗਿਆ। ਹਾਂਜੀ, ਸਭ ਤੋਂ ਅਗਲਾ ਜੋ ਮੇਨ ਪੁਆਇੰਟ ਦੀ ਮੁੱਦੇ ਦੀ ਗੱਲ ਕਰਦਾ, ਜਿੱਥੇ ਲੋਕ ਅੱਜ ਕੱਲ੍ਹ ਪੁੱਛ ਰਹੇ ਨੇ ਕਿ refugee case ਲੱਗ ਰਹੇ ਨੇ ਜਾਂ ਫਿਰ ਡਿਪੋਰਟ ਹੋ ਕੇ ਆ ਰਹੇ ਨੇ, ਜਿਨ੍ਹਾਂ ਦੇ ਲੋਕਾਂ ਦੇ ਮਨਾਂ 'ਚ ਡਰ ਹੈ, ਉਹ ਅੱਜ ਮੈਂ ਤੁਹਾਨੂੰ ਦੱਸ ਰਿਹਾ। ਤੁਸੀਂ ਆ ਗਏ ਨੈਕਸਟ ਸਟੈਪ ਕੈਨੇਡਾ ਏਅਰਪੋਰਟ 'ਤੇ। ਮੇਰਾ ਸੀ ਮੌਂਟਰੀਅਲ ਏਅਰਪੋਰਟ ਜਿਹੜਾ ਜਿੱਥੇ ਮੈਂ ਲੈਂਡ ਕੀਤਾ, ਕਿਉਂਕਿ ਇਹ ਤੋਂ ਬਾਅਦ ਮੈਂ ਵਿਨੀਪੈਗ ਜਾਣਾ ਸੀ, ਡੋਮੈਸਟਿਕ ਫਲਾਈਟ ਫੜਨੀ ਸੀ, ਉਹ ਵੀ ਮੇਰੀ ਟਿਕਟ ਦੇ ਵਿੱਚ ਇਨਕਲੂਡ ਸੀ। ਅਤੇ ਤੁਸੀਂ ਜਦੋਂ ਮੌਂਟਰੀਅਲ ਉਤਰੋਗੇ ਜਾਂ ਕਿਤੇ ਵੀ ਟੋਰਾਂਟੋ ਉਤਰੇ, ਕਿਤੇ ਵੀ ਉਤਰੇ, ਜਿੱਥੇ ਤੁਸੀਂ ਉਤਰੋਗੇ ਉੱਥੇ ਹੀ ਤੁਹਾਨੂੰ ਵਰਕ ਪਰਮਿਟ ਜਾਂ ਪਰਮਿਟ ਕੋਈ ਵੀ ਇਸ਼ੂ ਹੋਣਾ ਜਾਂ ਵੀਜ਼ਾ, visitor visa ਉੱਥੇ ਹੀ ਇਮੀਗ੍ਰੇਸ਼ਨ ਅਫਸਰ ਨੇ ਦੇਣਾ। ਤੁਸੀਂ ਉਤਰੋਗੇ, ਸਭ ਤੋਂ ਪਹਿਲਾਂ ਜਦੋਂ ਉਤਰੋਗੇ ਕੁਛ ਨਹੀਂ ਕਰਨਾ, ਪਹਿਲਾਂ ਤਾਂ ਲੰਮਾ ਜਿਹਾ ਸਾਹ ਲੈਣਾ, ਆਰਾਮ ਨਾਲ ਕੂਲ ਹੋ ਕੇ ਜਾਣਾ, ਹੱਸਦਾ ਸਮਾਈਲ ਅੰਦਰ ਰੱਖਣੀ ਹੈ, ਕੋਈ ਘਬਰਾਉਣ ਦੀ ਲੋੜ ਨਹੀਂ। ਜੇ ਤੁਹਾਡੇ ਕੋਲ ਜੈਨੂਅਨ ਡਾਕੂਮੈਂਟ ਨੇ ਨਾ, ਵਿਜ਼ਟਰ ਵੀਜ਼ਾ ਵੀ ਜੈਨੂਅਨ ਮਿਲਿਆ ਹੋਇਆ, ਤਾਂ ਤੁਹਾਨੂੰ ਕੋਈ ਇਮੀਗ੍ਰੇਸ਼ਨ ਅਫਸਰ ਮਾਈ ਦਾ ਲਾਲ ਇਹ ਨਹੀਂ ਕਹਿ ਸਕਦਾ ਕਿ ਤੁਸੀਂ refugee case ਲਾ ਲਓ ਜਾਂ ਤੁਸੀਂ ਡਿਪੋਰਟ ਹੋ ਜਾਓ। ਉਹਨਾਂ 'ਚ ਇੰਨੀ ਹਿੰਮਤ ਨਹੀਂ, ਉਸਨੂੰ ਸਮਝਾਵਾਂਗਾ ਅੱਗੇ ਕਿਵੇਂ। ਅੱਗੇ ਆ ਜਾਂਦੇ ਨੇ ਕੰਪਿਊਟਰ ਦੀਆਂ ਸਕਰੀਨਾਂ। ਕੰਪਿਊਟਰ ਦੀ ਸਕਰੀਨਾਂ 'ਤੇ ਕਈ ਲੋਕ ਘਬਰਾ ਜਾਂਦੇ ਨੇ, ਯਾਰ ਇਹ ਕੰਪਿਊਟਰ 'ਚ ਕੀ ਨੇ ਕੀ ਨੇ। ਕੁਛ ਨਹੀਂ, ਉਹ ਜਨਰਲ ਇਨਫੋਰਮੇਸ਼ਨ ਪੁੱਛਦੇ ਨੇ, ਨਹੀਂ ਪਤਾ ਲੱਗਦਾ, ਤੁਹਾਡੇ ਨਾਲ ਦਾ ਵੀਰ ਕੋਈ ਬੈਠਾ ਹੁੰਦਾ, ਪੰਜਾਬੀ ਭਾਈ ਖੜ੍ਹੇ ਹੁੰਦੇ ਨੇ, ਉਹਨੂੰ ਕਹੋ ਵੀਰੇ ਇੱਕ ਮਿੰਟ ਆ ਕੇ ਭਰੀਂ ਯਾਰ, ਠੀਕ ਹੈ। ਤੁਸੀਂ ਉਹਦੇ ਵਿੱਚ ਆਪਣਾ ਨਾਮ ਭਰਨੀ ਹੈ, ਏਜ ਭਰਨੀ ਹੈ, ਡੇਟ ਆਫ ਬਰਥ ਭਰਨੀ ਹੈ। ਇੱਕ ਦੋ ਪੁੱਛਦੇ ਨੇ ਕਿ ਕਿਹੜੇ ਵੀਜ਼ੇ 'ਤੇ ਆਏ ਹੋ, ਉਹ ਸਿਲੈਕਟ ਕਰਨਾ। ਅਤੇ ਇੱਕ ਗੱਲ ਹੋਰ ਯਾਦ ਰੱਖਿਓ, ਉੱਥੇ ਕੁਐਸਚਨ ਪੁੱਛਦੇ ਨੇ ਕਿ ਕਿੰਨਾ ਅਮਾਊਂਟ ਤੁਸੀਂ ਨਾਲ ਲੈ ਕੇ ਆ ਰਹੇ ਹੋ। ਮੇਰੇ ਕੋਲ ਵਰਕ ਪਰਮਿਟ ਸੀ ਅਤੇ ਮੈਂ 10,000 ਵੀ ਲਿਖ ਸਕਦਾ ਸੀ 10,000 ਤੋਂ ਉੱਪਰ, ਪਰ ਮੈਂ 10,000 ਤੋਂ ਘੱਟ ਲਿਖੇ। ਤੁਸੀਂ ਵੀ ਆਪਣਾ ਚੂਜ਼ ਓਨਾ ਹੀ ਕਰਨਾ ਜਿੰਨੇ ਤੁਹਾਡੇ ਅਮਾਊਂਟ ਨੇ। ਹਾਂ, ਜੇ ਸਟੱਡੀ ਪਰਮਿਟ 'ਤੇ ਤੁਹਾਡੇ ਤਾਂ ਉੱਥੇ 10,000 ਜ਼ਰੂਰ ਚਾਹੀਦਾ, ਯਾਦ ਰੱਖਿਓ, ਤਾਂ ਤੁਸੀਂ 10,000 ਤੋਂ ਉੱਪਰ ਸਿਲੈਕਟ ਕਰਨਾ। ਵਿਜ਼ਟਰ ਵੀਜ਼ੇ ਵਾਲੇ ਵੀ ਜਿੰਨਾ ਅਮਾਊਂਟ ਰਿਕੁਆਇਰ ਹੁੰਦਾ ਉਨਾ ਹੀ ਸਿਲੈਕਟ ਕਰਿਓ। ਅਤੇ ਇੱਕ ਫਿਰ ਤੁਹਾਨੂੰ ਉੱਥੋਂ ਇੱਕ ਰਸੀਦ ਪਰਚੀ ਨਿਕਲ ਜਾਂਦੀ ਹੈ ਕੰਪਿਊਟਰ ਦੇ ਵਿੱਚੋਂ, ਆਪਣੇ ਆਪ ਕੱਢ ਕੇ ਪ੍ਰਿੰਟ ਕੱਢ ਕੇ ਦੇ ਦਿੰਦੀ ਹੈ ਰਿਸਿਪਟ, ਉਹ ਤੁਸੀਂ ਲੈ ਕੇ ਅੱਗੇ ਚੱਲ ਪੈਣਾ। ਅੱਗੇ ਜਦੋਂ ਜਾਓਗੇ, ਸਾਹਮਣੇ ਸਿਕਿਉਰਿਟੀ ਅਫਸਰ ਖੜ੍ਹੇ ਹੋਣਗੇ, ਉਹ ਤੁਹਾਡੀ ਪਰਚੀ ਦੇਖਣਗੇ, ਕਹਿਣਗੇ ਜੇ ਵਿਜ਼ਟਰ ਵੀਜ਼ੇ ਵਾਲਾ ਆਹ ਇੱਧਰ ਚਲੇ ਜਾਓ, ਵਰਕ ਪਰਮਿਟ ਵਾਲੇ ਇੱਧਰ ਚਲੇ ਜਾਓ, ਸਟੱਡੀ ਪਰਮਿਟ ਵਾਲੇ ਇੱਧਰ ਚਲੇ ਜਾਓ। ਉੱਥੋਂ ਆ ਜਾਂਦਾ ਤੁਹਾਡਾ ਮੇਨ ਸਟੈਪ। ਹੁਣ ਕਈ ਕੀ ਕਰਦੇ ਨੇ, ਸੋਚਦੇ ਨੇ ਯਾਰ ਟੈਨਸ਼ਨ 'ਚ ਹੋਣ ਲੱਗ ਜਾਂਦੇ ਨੇ, ਚੀਜ਼ਾਂ ਭੁੱਲਣ ਲੱਗ ਜਾਂਦੇ ਨੇ, ਜਿਹੜੀ ਉਹਨਾਂ ਨੂੰ ਯਾਦ ਵੀ ਹੁੰਦੀਆਂ ਨੇ ਵੀ ਕਿੱਥੇ ਜਾਣਾ, ਕੀ ਕਰਨਾ, ਉਹ ਵੀ ਭੁੱਲ ਜਾਂਦੇ ਨੇ। ਪਰ ਇੱਦਾਂ ਨਹੀਂ ਕਰਨਾ। ਤੁਸੀਂ 5-10 ਮਿੰਟ ਉੱਥੇ ਖੜ੍ਹ ਸਕਦੇ ਹੋ, ਪਾਣੀ ਪੀ ਲਓ ਆਰਾਮ ਨਾਲ ਤੁਸੀਂ, ਕੋਈ ਦਿੱਕਤ ਨਹੀਂ। ਆਰਾਮ ਨਾਲ ਕੂਲ ਹੋ ਕੇ ਜਿਹੜੀ ਚੀਜ਼ ਰਿਮਾਈਂਡਰ ਹੈ ਯਾਦ ਕਰ ਲਓ, ਚਾਹੇ 10 ਮਿੰਟ, ਵੀ ਮੈਂ ਕਿਹਦੇ ਕੋਲ ਜਾਣਾ, ਕਿਹੜਾ ਪਰਮਿਟ ਮੈਨੂੰ ਮਿਲਿਆ ਹੋਇਆ, ਕਿੱਥੇ ਕਰਨਾ। ਅੱਗੇ ਤੁਸੀਂ ਜਾ ਕੇ ਇੱਕ ਮਸ਼ੀਨ ਜਿਹੀ ਲੱਗੀ ਹੋਊ ਗੇਟ 'ਤੇ, ਉੱਥੋਂ ਇੱਕ ਟੋਕਨ ਲੈ ਲੈਣਾ, ਉੱਥੇ ਤੁਹਾਡਾ ਵੇਟਿੰਗ ਲਿਸਟ ਆ ਜੀ, 2 ਨੰਬਰ, 3 ਨੰਬਰ, 61 ਡਿਸਪਲੇ 'ਤੇ ਉੱਥੇ ਸ਼ੋਅ ਹੋ ਜਾਂਦੀ ਹੈ, ਕਿਉਂਕਿ ਉੱਥੇ ਅਲੱਗ ਅਲੱਗ ਇਮੀਗ੍ਰੇਸ਼ਨ ਅਫਸਰ ਬੈਠੇ ਹੁੰਦੇ ਨੇ, ਜਿੱਥੇ ਨੰਬਰ ਆ ਜਾਂਦਾ ਬੋਲਦੇ ਵੀ ਹੁੰਦੇ ਨੇ, ਤਾਂ ਤੁਸੀਂ ਉਹਦੇ ਕੋਲ ਜਾ ਸਕਦੇ ਹੋ। ਹੁਣ ਇਮੀਗ੍ਰੇਸ਼ਨ ਅਫਸਰ ਦੀ ਗੱਲ ਆਉਂਦੀ ਹੈ ਅਤੇ ਕਈ ਲੋਕ, ਕਈ ਜਾਣੇ ਮੇਰੇ ਵੀਰ ਭਰਾ ਘਬਰਾ ਜਾਂਦੇ ਨੇ। ਮੇਰੇ ਵੀਰ ਭਰਾ ਘਬਰਾ ਕੇ ਉਹ ਆਪਣੀ ਡਿਟੇਲ ਦੱਸ ਨਹੀਂ ਸਕਦੇ। ਹੁਣ ਮੇਰੇ ਤੋਂ ਉਹਨੇ ਕੀ ਸਵਾਲ ਪੁੱਛਿਆ ਕਿ "What's your name?" ਉਹਨੇ ਮੇਰਾ ਨਾਮ ਪਹਿਲਾਂ ਮੈਂ ਜਾਣ ਸਾਰ ਉਹਨੂੰ ਕਿਹਾ, "Hello, how are you, sir?" ਮੈਨੂੰ ਕਿਹਾ, "Hi sir, how are you?" ਉਹਨੇ ਕਿਹਾ, "I'm fine, and you?" ਮੈਂ ਕਿਹਾ, "Sir, also fine." ਮੈਂ ਆਹੀ ਵਰਡਸ ਮੈਂ ਉੱਥੇ ਯੂਜ਼ ਕਰੇ। ਉਹਨੂੰ ਪਤਾ ਲੱਗ ਗਿਆ ਕਿ ਕੌਨਫੀਡੈਂਸ ਹੈ। ਉਹਨੇ ਮੈਨੂੰ ਨੈਕਸਟ ਸਟੈਪ ਪੁੱਛਿਆ ਕਿ ਕਹਿੰਦਾ ਤੁਸੀਂ ਕਿਹੜੇ ਵੀਜ਼ੇ 'ਤੇ ਆਏ ਹੋ? ਇਹ ਜਰਾ ਜ਼ਰੂਰ ਜ਼ਰੂਰ ਯਾਦ ਰੱਖਿਓ, ਤੁਹਾਨੂੰ ਪੁੱਛੇਗਾ ਕਿਹੜੇ ਵੀਜ਼ੇ, ਮੈਂ ਕਿਹਾ ਵਰਕ ਪਰਮਿਟ 'ਤੇ ਆਇਆ। ਉਹਨੇ ਨੈਕਸਟ ਪੁੱਛਿਆ ਕਿਹੜੀ ਕੰਪਨੀ 'ਚ ਆਏ ਹੋ? ਮੈਂ ਕੰਪਨੀ ਦਾ ਨਾਮ ਦੱਸਿਆ। ਉਹਨੇ ਅਗਲੀ ਗੱਲ ਮੇਰੇ ਤੋਂ ਇੱਕ ਵੀ ਸਵਾਲ ਨਹੀਂ ਪੁੱਛਿਆ, ਯਕੀਨ ਮੰਨੋਗੇ, ਉਹਨੇ ਮੇਰੀ ਸਟੈਂਪ ਮੋਹਰ ਲਾਈ ਅਤੇ ਮੈਨੂੰ ਬੜੀ ਖੁਸ਼ੀ। ਉਹਨੇ ਕਿਹਾ welcome to Canada ਅਤੇ ਤੁਸੀਂ ਆਓ। ਜਿਹੜਾ ਇੱਕ ਮੇਰੇ ਨਾਲ ਦਾ ਸੀ ਬਾਈ, ਉਹ ਤੋਂ ਬਹੁਤ ਸਵਾਲ ਪੁੱਛੇ ਕਿਉਂਕਿ ਨਰਵਸ ਫੀਲ ਹੋ ਰਿਹਾ ਸੀ। ਉਹ ਤੁਹਾਨੂੰ ਦੱਸਦਾ ਕੀ ਕੀ ਸਵਾਲ ਪੁੱਛੇ।
ਉਹ ਤੋਂ ਪੁੱਛਿਆ ਉਹਨਾਂ ਨੇ ਕਿ ਹਾਂਜੀ, ਤੁਹਾਡਾ ਨਾਮ ਕੀ ਆ? ਉਹਨੇ ਨਾਮ ਦੱਸਤਾ। ਉਹ ਬੰਦਾ ਆਇਆ ਸੀ ਸਪਾਊਸ ਵੀਜ਼ੇ 'ਤੇ। ਇੱਕ ਗੱਲ ਯਾਦ ਰੱਖਿਓ, ਓਪਨ ਵਰਕ ਪਰਮਿਟ ਕੁਛ ਨਹੀਂ ਹੁੰਦਾ। ਕਈ ਸਿੱਧਾ ਬੋਲਦੇ ਨੇ ਮੈਂ ਓਪਨ ਵਰਕ ਪਰਮਿਟ 'ਤੇ ਆਇਆ ਜੀ, ਰੋਂਗ ਹੈ। ਤੁਸੀਂ ਕਹੋ ਮੈਂ ਸਪਾਊਸ ਵੀਜ਼ੇ 'ਤੇ ਆਇਆ। ਉੱਥੋਂ ਤੁਸੀਂ ਜੱਜ ਕੀਤੇ ਜਾਂਦੇ ਹੋ ਕਿ ਬੰਦਾ ਯਾਰ ਸਹੀ ਹੈ। ਤੁਸੀਂ ਕਹੋ ਸਪਾਊਸ ਵੀਜ਼ੇ 'ਤੇ ਆਏ ਹਾਂ, ਜੇ visitor visa, ਵਿਜ਼ਟਰ ਵੀਜ਼ੇ 'ਤੇ ਕਹੋ। ਉਹ ਤੁਹਾਡੇ ਤੋਂ ਪੁੱਛਦੇ ਨੇ ਤੇ ਤੁਸੀਂ ਕਿਹਦੇ ਕੋਲ ਆਏ? ਤੁਸੀਂ ਜੇ ਆਪਣੀ ਵਾਈਫ ਨੇ ਬੁਲਾਇਆ ਤਾਂ ਤੁਸੀਂ ਵਾਈਫ ਨੇ ਕਹਿ ਦਿਓ। ਵਿਜ਼ਟਰ ਵੀਜ਼ੇ ਵਾਲੇ ਜਿਨ੍ਹਾਂ ਨੇ ਬੁਲਾਇਆ, ਤੁਸੀਂ ਉਹਨਾਂ ਦਾ ਨਾਮ ਲੈ ਦਿਓ ਅਤੇ ਐਡਰੈਸ ਦੱਸ ਦਿਓ। ਉਹ ਤੁਸੀਂ ਕਹਿੰਦਾ ਉਹਨੂੰ ਕਹਿਣਗੇ ਕਿ ਤੁਸੀਂ ਕਿੰਨਾ ਟਾਈਮ ਲਈ ਰਹਿਣਾ। ਤੁਸੀਂ ਜੇ ਪੁੱਛਣਗੇ ਨਾ ਕਿੰਨਾ ਟਾਈਮ ਲਈ ਰਹਿਣਾ, ਤੁਸੀਂ ਇਹ ਨਹੀਂ ਕਹਿਣਾ ਮੈਂ ਜੇ ਤੁਹਾਡਾ 10 ਦਿਨਾਂ ਦਾ, ਮਤਲਬ 2 ਮਹੀਨੇ ਦਾ ਵੀਜ਼ਾ ਲੱਗਿਆ ਤਾਂ 2 ਮਹੀਨੇ ਰਹਿਣਾ। ਤੁਸੀਂ ਕਹਿਣਾ ਜਦੋਂ ਮੇਰਾ ਕੰਮ ਕੰਪਲੀਟ ਹੋ ਗਿਆ, ਮੈਂ ਵਿਜ਼ਟਰ ਵੀਜ਼ੇ 'ਤੇ, ਜਦੋਂ ਤੱਕ ਉਹਨਾਂ ਦਾ ਫੰਕਸ਼ਨ ਜਾਂ ਕੁਛ ਵੀ ਅਰੇਂਜਮੈਂਟ ਖਤਮ ਹੋ ਗਈ, ਮੈਂ ਨਾਲ ਦੀ ਨਾਲ ਵਾਪਸ ਆਵਾਂਗਾ। ਜਿਹੜੇ ਸਟੱਡੀ ਪਰਮਿਟ ਹੈ, ਤੁਸੀਂ ਕਹਿ ਸਕਦੇ ਹੋ ਮੈਂ ਆਪਣੀ ਸਟੱਡੀ ਕਰਾਂਗਾ, ਇੱਦੂ ਬਾਅਦ ਸੋਚਾਂਗਾ ਕਿ ਕੀ ਕਰਨਾ। ਜਿਹੜੇ ਵਰਕ ਪਰਮਿਟ ਨੂੰ ਕਹਿ ਸਕਦੇ ਨੇ ਮੈਂ ਆਪਣਾ ਵਰਕ ਪਰਮਿਟ ਪਹਿਲਾਂ ਕਲੀਅਰ ਕਰਾਂਗਾ 2 ਸਾਲ ਦਾ, ਇੱਦੂ ਬਾਅਦ ਸੋਚਾਂਗਾ ਉੱਥੇ ਰਹਿਣ ਦੀ। ਕਿਉਂਕਿ ਉਹ ਪੁੱਛਦੇ ਨੇ ਵੀ ਤੁਸੀਂ ਲੰਮੇ ਸਮੇਂ ਲਈ ਰਹਿਣਾ ਚਾਹੁੰਦੇ ਹੋ ਇੱਥੇ ਕੈਨੇਡਾ? ਤੁਸੀਂ ਕਹਿ ਸਕਦੇ ਹੋ ਕਿ ਮੈਂ ਫਿਲਹਾਲ ਕੁਛ ਨਹੀਂ ਸੋਚਿਆ। ਇਹੀ ਗੱਲ ਕਹਿਣੀ ਹੈ, ਮੈਂ ਫਿਲਹਾਲ ਕੁਛ ਨਹੀਂ ਸੋਚਿਆ ਮੈਂ ਲੰਮੇ ਸਮੇਂ ਲਈ ਇੱਥੇ ਰਹਿਣਾ ਜਾਂ ਨਹੀਂ ਰਹਿਣਾ। ਮੇਰਾ ਜਿਹੜਾ ਮੇਨ ਫੋਕਸ ਹੈ ਉਹ ਮੇਰਾ ਵਰਕ ਪਰਮਿਟ ਹੈ ਜਾਂ ਸਟੱਡੀ ਪਰਮਿਟ ਹੈ ਜਾਂ visitor visa. ਮੈਂ ਉਹਨਾਂ ਟਾਈਮ ਵਾਪਸ, ਫਿਰ ਮੈਂ ਵਾਪਸ ਜਾ ਸਕਦਾ, ਜੇ ਮੈਨੂੰ ਸਹੀ ਲੱਗਿਆ ਤਾਂ ਮੈਂ ਅੱਗੇ ਸੋਚਾਂਗਾ। ਇਹ ਗੱਲ ਜ਼ਰੂਰ ਕਹਿਣੀ ਆ ਮੈਂ ਜੇ ਪੁੱਛੇ। ਅਤੇ ਹੁਣ ਆ ਜਾਂਦੀ ਹੈ, ਕਈ ਵਾਰ ਉਹ ਕਹਿੰਦੇ ਨੇ ਜਦੋਂ ਜਦੋਂ ਉਹਨਾਂ ਨੂੰ ਸਵਾਲ ਪੁੱਛਦੇ ਨੇ ਕਈ ਸਟੂਡੈਂਟਾਂ ਤੋਂ ਜਾਂ ਫਿਰ ਕਈ ਵਿਜ਼ਟਰ ਵੀਜ਼ੇ ਵਾਲੇ ਤੋਂ, ਵਿਚਾਰੇ ਉਹਨਾਂ ਦੀ ਇੰਗਲਿਸ਼ ਤੰਗ ਹੁੰਦੀ ਹੈ, ਤਾਂ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਕਿ ਮੇਰੀ ਲੈਂਗੁਏਜ ਬੈਰੀਅਰ ਹੈ, ਮੈਨੂੰ ਪ੍ਰੋਬਲਮ ਹੈ। ਸਿਰਫ ਇਹ ਯਾਦ ਰੱਖੋ ਕਿ ਲੈਂਗੁਏਜ ਬੈਰੀਅਰ ਬੋਲਦੇ ਹੋ, ਤੁਹਾਡੀ ਫਿਰ ਵੀ ਉਹ ਹੈਲਪ ਕਰਨਗੇ। ਇਮੀਗ੍ਰੇਸ਼ਨ ਵਾਲੇ ਬਹੁਤ ਵਧੀਆ ਨੇ, ਇੱਦਾਂ ਦੀ ਕੋਈ ਗੱਲ ਨਹੀਂ ਕਿ ਮੇਰੀ ਲੈਂਗੁਏਜ ਬੈਰੀਅਰ, ਮੈਂ ਬੋਲ ਨਹੀਂ ਸਕਦਾ, I can't explain. ਕੁਛ ਇੱਦਾਂ ਦੇ ਵਰਡ ਸਿੱਖ ਕੇ ਲੈ ਜਾਓ ਕਿ ਮੈਨੂੰ ਸਮਝ ਨਹੀਂ ਆ ਰਿਹਾ, ਮੈਂ ਆਪਣੀ ਲੈਂਗੁਏਜ ਦੱਸਣਾ ਚਾਹੁੰਦਾ। ਉਹ ਤੁਹਾਨੂੰ ਆਪਣੇ ਆਪ ਹੈਲਪ ਕਰਨਗੇ, ਹੌਲੀ ਹੌਲੀ ਆਪਾਂ ਨੂੰ ਸਮਝਾਉਣਗੇ ਕਿ ਇਹ ਚੀਜ਼ ਤੁਹਾਨੂੰ ਪਤਾ ਹੈ। ਉਹ ਪੁੱਛਣਗੇ ਕਿ ਐਡਰੈਸ, ਇੱਦਾਂ ਸਿੰਗਲ ਸਿੰਗਲ ਵਰਡ ਵੀ ਯੂਜ਼ ਕਰਨਗੇ ਉਹ ਕਿ ਤੁਹਾਡੇ ਦੇ ਬਾਰੇ ਕਿ ਤੁਸੀਂ ਦੱਸੋ, ਤੁਹਾਡੀ ਪੂਰੀ ਹੈਲਪ ਕਰਨਗੇ। ਪਰ ਫਿਰ ਵੀ ਕਈ ਲੋਕ ਕੀ ਕਰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ, ਕਈ ਕਹਿੰਦੇ ਨੇ ਵਿਜ਼ਟਰ ਵੀਜ਼ੇ 'ਤੇ ਆਇਆ, ਠੀਕ ਹੈ ਆਇਆ ਵਿਜ਼ਟਰ ਵੀਜ਼ੇ 'ਤੇ। ਅਗਲੀ ਵਾਰ ਉਹਨੂੰ ਸਵਾਲ ਪੁੱਛਿਆ ਜਾਂਦਾ ਕਿੱਥੇ ਰਹਿੰਦੇ ਹੋ, ਉਹ ਕਹਿੰਦਾ ਮੈਂ ਆਪਣੀ ਭੈਣ ਕੋਲ ਜਾਂ ਭਰਾ ਕੋਲ ਜਾਣ ਲੱਗਿਆ। ਤਾਂ ਪਰ ਉਹ ਇਹ ਨਹੀਂ ਦੱਸ ਪਾਉਂਦੇ ਕਿ ਉੱਥੇ ਕੀ ਫੰਕਸ਼ਨ ਹੈ, ਕੀ ਕਿੱਦਾਂ, ਕਿੰਨੇ ਦਿਨਾਂ ਲਈ ਰਹਿਣਾ। ਉਹ ਕਹਿੰਦੇ ਨੇ ਰਹਾਂਗੇ ਜੀ, ਦੇਖਦੇ ਹਾਂ ਜੀ, ਇੱਦਾਂ ਕਰੀ ਜਾਂਦੇ ਨੇ। ਅਤੇ ਉਹ ਕਨਫਿਊ, ਉਹਨਾਂ ਨੂੰ ਸ਼ੱਕ ਪੈ ਜਾਂਦੀ ਹੈ ਕਿ ਇਹ ਬੰਦਾ ਵਾਪਸ ਨਹੀਂ ਆਉਂਦਾ। ਅਤੇ ਉਹਨਾਂ ਜਦੋਂ ਇਨਫੋਰਮੇਸ਼ਨ, ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਜਦੋਂ ਗਲਤ ਲੱਗਦੀ ਹੈ ਨਾ, ਤਾਂ ਜਾ ਕੇ ਉਹ ਕਹਿੰਦੇ ਨੇ ਕਿ ਜਾਂ ਤਾਂ ਤੁਸੀਂ ਡਿਪੋਰਟ ਹੋ ਜਾਓ ਜਾਂ ਫਿਰ refugee ਕੇਸ ਲਾ ਲਓ। ਹੁਣ refugee ਕੇਸ ਦੀ ਵੀ ਗੱਲ ਸੁਣ ਲਓ ਮੇਰੀ। refugee ਕੇਸ ਉਹ ਲਾ ਕੇ ਖੁਸ਼ ਨਹੀਂ ਹੈਗੇ ਕੈਨੇਡਾ ਇਮੀਗ੍ਰੇਸ਼ਨ ਵਾਲੇ। ਇਹ ਸਭ ਤੋਂ ਵੱਡੀ ਮੈਂ ਗੱਲ ਤੁਹਾਨੂੰ ਦੱਸ ਦਿੰਦਾ, ਕਿਉਂਕਿ refugee ਕੇਸ ਲਾਓ ਉਹਨਾਂ ਦੀ ਸਿਰਦਰਦੀ ਵੱਧ ਜਾਂਦੀ ਹੈ, ਨਾ ਕਿ ਘਟਦੀ ਹੈ। ਉਹਨਾਂ ਨੂੰ ਹਰ ਇੱਕ ਸਹੂਲਤ ਦੇਣੀ ਪੈਂਦੀ ਹੈ। refugee ਕੇਸ ਵਾਲਿਆਂ ਨੂੰ ਜਿੰਨੀ ਉਰੇ PR ਨੂੰ ਜਾਂ ਵਰਕ ਪਰਮਿਟ ਨੂੰ ਜਾਂ ਸਟੱਡੀ ਪਰਮਿਟ ਨੂੰ ਸਹੂਲਤ ਮਿਲਦੀ ਹੈ, ਉਨੀ ਸਹੂਲਤ refugee ਕੇਸ ਵਾਲਿਆਂ ਨੂੰ ਮਿਲਦੀ ਹੈ। refugee ਕੇਸ ਦਾ ਮਤਲਬ ਇਹ ਹੈ ਕਿ ਤੁਸੀਂ ਦੁਬਾਰਾ ਇੰਡੀਆ ਨਹੀਂ ਜਾ ਸਕਦੇ। ਇਹ ਗੱਲ ਇੱਥੋਂ ਤੱਕ ਆ ਜਾਂਦੀ ਹੈ ਕਿ ਕਈ ਵਾਰ ਆਪਣੇ ਕੋਲ ਸਾਰਾ ਕੁਝ ਜੈਨੂਅਨ ਹੁੰਦਾ, ਫਿਰ ਵੀ ਆਪਾਂ ਡਰਦੇ ਹੋਏ refugee ਕੇਸ ਲੈ ਲੈਂਦੇ ਹਾਂ ਕਿ ਮੈਂ ਤਾਂ ਠੀਕ ਹੈ ਜੀ, refugee ਕੇਸ ਲਾ ਲਓ ਜਾਂ ਮੈਂ ਡਿਪੋਰਟ ਚਲਾ ਜਾਂਦਾ, ਵਾਪਸ ਚਲਾ ਜਾਂਦਾ। ਉਹ ਟਿਕਟ ਵੀ ਕਰਾ ਕੇ ਕਹਿੰਦੇ ਨੇ ਟਿਕਟ ਕਰਾ ਦਾਂਗੇ। ਤੁਸੀਂ ਕਹਿੰਦੇ ਤੁਹਾਨੂੰ ਲੱਗਦਾ ਕਿ ਯਾਰ ਕੋਈ ਗੱਲ ਨਹੀਂ, ਟਿਕਟ ਤਾਂ ਹੋ ਰਹੀ ਹੈ, ਵਾਪਸ ਚਲੇ ਜਾਂਦੇ। ਨਹੀਂ, ਜੇ ਤੁਸੀਂ ਜੈਨੂਅਨ ਹੋ ਨਾ ਬਿਲਕੁਲ, ਤਾਂ ਡਰਨ ਦੀ ਲੋੜ ਨਹੀਂ। ਤੁਸੀਂ ਉਹਨਾਂ ਨੂੰ ਕਹੋ, ਮੈਨੂੰ ਤੁਹਾਡੇ ਇੱਕ ਬੰਦੇ ਦੀ ਸਰਵ ਹੈਲਪ ਦੀ ਲੋੜ ਹੈ, ਮੈਂ ਅੱਗੇ ਗੱਲ ਕਰਨਾ ਚਾਹੁੰਦਾ। ਇੱਕ ਉੱਥੇ ਉਹਨਾਂ ਨੇ ਇਮੀਗ੍ਰੇਸ਼ਨ ਵਾਲਿਆਂ ਨੇ ਸਪੈਸ਼ਲ ਰੱਖਿਆ ਬੰਦੇ ਦੀ ਹੈਲਪ ਕਰਨ ਵਾਸਤੇ ਕਿ ਜਿਹੜੇ ਮੇਨ ਉੱਪਰ ਹੁੰਦੇ ਨੇ, ਤੁਸੀਂ ਫੋਨ ਲਗਾ ਸਕਦੇ ਹੋ, ਉਹਨਾਂ ਨਾਲ ਗੱਲ ਕਰ ਸਕਦੇ ਹੋ ਕਿ ਮੈਨੂੰ ਲੈਂਗੁਏਜ ਸਮਝ ਨਹੀਂ ਆ ਰਹੀ, ਇੱਦਾਂ ਨਹੀਂ ਇੱਦਾਂ। ਇਸ ਕਰਕੇ ਜਦੋਂ ਵੀ ਤੁਸੀਂ ਉੱਥੋਂ ਕੋਈ ਸਵਾਲ ਪੁੱਛੇ ਤਾਂ ਜੈਨੂਅਨ ਨੌਲੇਜ ਦਿਓ ਅਤੇ ਜੋ ਤੁਹਾਡੇ ਮੰਨ ਲਓ ਤੁਹਾਡੀ ਇਨਫੋਰਮੇਸ਼ਨ ਬਿਲਕੁਲ ਐਕੂਰੇਟ ਹੋਣੀ ਚਾਹੀਦੀ ਹੈ, ਇਹ ਨਹੀਂ ਵੀ ਕਿ ਰੋਂਗ, ਐਕੂਰੇਟ ਇਨਫੋਰਮੇਸ਼ਨ ਹੋਣੀ ਚਾਹੀਦੀ ਵੀ ਕਿੱਥੇ ਰਹਿ ਰਹੇ ਹੋ, ਪਾਸਪੋਰਟ ਕਿੰਨੇ ਵਜੇ ਕਿੰਨੇ ਐਕਸਪਾਇਰੀ ਹੈ, ਤੁਹਾਡਾ ਵੀਜ਼ਾ ਕਾਹਦਾ ਲੱਗਿਆ, ਤੁਹਾਨੂੰ ਉਹ ਤਾਂ ਘੱਟੋ ਘੱਟ ਤੁਹਾਨੂੰ ਪਤਾ ਹੋਣਾ ਚਾਹੀਦਾ ਨਾ। ਜੇ ਤੁਹਾਨੂੰ ਉਹ ਵੀ ਨਹੀਂ ਪਤਾ, ਫਿਰ ਉਹ ਤੁਹਾਡੇ 'ਤੇ ਸ਼ੱਕ ਕਰਦੇ ਨੇ। ਪਰ ਜੇ ਪਤਾ ਹੋਣ ਤੋਂ ਬਾਅਦ ਵੀ ਸ਼ੱਕ ਕਰਨ, ਤਾਂ ਤੁਸੀਂ ਉੱਥੇ ਅੜੇ ਰਹੋ ਕਿ ਮੈਨੂੰ ਲੈਂਗੁਏਜ ਸਮਝ ਨਹੀਂ ਆ ਰਹੀ, ਮੇਰੀ ਇੰਗਲਿਸ਼ ਕਮਜ਼ੋਰ ਹੈ ਜਾਂ ਕੁਛ ਵੀ ਹੈ, ਤੁਸੀਂ ਸਿੱਧਾ ਬੋਲ ਸਕਦੇ ਹੋ, ਠੀਕ ਹੈ। ਇਸ ਕਰਕੇ ਇੱਦਾਂ ਦਾ ਕੁਛ ਨਹੀਂ ਕਿ ਉਹ ਧੱਕੇ ਨਾਲ ਤੁਹਾਨੂੰ refugee ਕੇਸ ਦੇ ਰਹੇ ਨੇ ਜਾਂ ਫਿਰ ਡਿਪੋਰਟ ਕਰ ਰਹੇ ਨੇ, ਨਹੀਂ, ਬਿਲਕੁਲ ਨਹੀਂ ਕਰਦੇ। ਤੁਸੀਂ ਵਿਜ਼ਟਰ ਵੀਜ਼ੇ ਵਾਲੇ ਹੋ, ਚਾਹੇ ਤੁਸੀਂ ਸਪਾਊਸ ਵੀਜ਼ੇ ਵਾਲੇ ਹੋ, ਚਾਹੇ ਵਰਕ ਪਰਮਿਟ ਵਾਲੇ ਹੋ, ਉਹ ਪਰਮਿਟ ਬੜੇ ਹੱਸ ਕੇ ਦਿੰਦੇ ਨੇ, ਕੋਈ ਇੱਦਾਂ ਦੀ ਗੱਲ ਨਹੀਂ। ਅਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਮੇਰੀ ਇਨਫੋਰਮੇਸ਼ਨ ਵੀਡੀਓ ਪਸੰਦ ਆਵੇਗੀ। ਮੈਂ ਸਾਰੇ ਭੈਣ ਭਰਾ ਵੀਰਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰਿਓ ਅਤੇ ਤੁਹਾਡੇ ਪਿਆਰ ਦੀ ਬਹੁਤ ਜ਼ਰੂਰਤ ਹੈ। ਨਵਾਂ ਚੈਨਲ ਬਣਾਇਆ, ਆਪਣੇ ਕੋਲ ਕੁਆਲਿਟੀ ਥੋੜ੍ਹੀ ਜਿਹੀ ਫੋਨ ਦੀ ਡਾਊਨ ਹੈ ਕਿਉਂਕਿ ਆਪਣੇ ਕੋਲ ਹਾਈ ਫੋਨ ਨਹੀਂ ਹੈਗਾ ਅਤੇ 8-10 ਹਜ਼ਾਰ ਦਾ ਫੋਨ ਹੈ ਅਤੇ ਜਿੰਨੀ ਕੁ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਜਾਂਦੀ ਹੈ ਮੈਂ ਜ਼ਰੂਰ ਦੇਊਂਗਾ।